ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਫੈਸਿਲਿਟੀਜ਼ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ। ਪਰ ਅੱਜ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਇਕੱਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨਾਲ ਖੜ੍ਹਨ ਦੀ ਵਚਨਬੱਧਤਾ ਦੁਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਬੇਗਾਨਗੀ ਵਾਲਾ ਵਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਤੁਰੰਤ ਮੰਨੀਆਂ ਜਾਣ। ਉਹ ਤੋਂ ਇਲਾਵਾ ਇੱਕ ਬੜਾ, ਕਿਉਂਕਿ ਛੰਭ ਦੇ ਜੰਮਿਆਂ ਨੂੰ ਕਹਿੰਦੇ ਨਿਤ ਮੁਹਿੰਮਾਂ, ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ। ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਹ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ, ਉਹ ਕਮੇਟੀ ਜਦੋਜਹਿਦ ਕਰ ਰਹੀ ਆ, ਪਰ ਸਮਾਂ ਜਿਹੜਾ ਉਹ ਸਾਨੂੰ ਵਿੱਚ ਇੱਕ ਸਮਾਂ ਮਿਲਿਆ ਵੀ ਸੀ, ਪਰ ਉਹ ਗਾਂਹ ਸਮੇਂ ਦੀ ਅਸੀਂ ਉਡੀਕ ਦੇ ਵਿੱਚ ਆ। ਮੈਂ ਪੰਜਾਬ ਸਰਕਾਰ ਤੋਂ ਉਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ, ਉਹ ਵਿਚੋਲੇ ਤਾਂ ਬਣ ਗਏ, ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਹੀ ਕੱਖ ਨਹੀਂ। ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ, ਆਹ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ, ਤੇ ਉੱਥੇ ਇਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਕ ਇੱਕ ਪਾਸੇ ਬੈਠਾ, ਦੂਆ ਮੁਲਕ ਦੂਏ ਪਾਸੇ ਬੈਠਾ। ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀ ਆ, ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ, ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ, ਕਿਉਂਕਿ ਕਿਸਾਨੀ ਜੇ ਪੰਜਾਬ 'ਚ ਕੋਲੈਪਸ ਕਰ ਗਈ ਜਾਂ ਹਰਿਆਣੇ 'ਚ ਕੋਲੈਪਸ ਕਰ ਗਈ, ਤੇ ਫਿਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ, ਉਹ ਵੀ ਪੰਜਾਬੀ ਉੱਥੇ ਬੈਠੇ ਆ, ਤੇ ਫਿਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ। ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਫੈਸਿਲਿਟੀਜ਼ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ। ਪਰ ਅੱਜ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਇਕੱਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨਾਲ ਖੜ੍ਹਨ ਦੀ ਵਚਨਬੱਧਤਾ ਦੁਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਬੇਗਾਨਗੀ ਵਾਲਾ ਵਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਤੁਰੰਤ ਮੰਨੀਆਂ ਜਾਣ। ਉਹ ਤੋਂ ਇਲਾਵਾ ਇੱਕ ਬੜਾ, ਕਿਉਂਕਿ ਛੰਭ ਦੇ ਜੰਮਿਆਂ ਨੂੰ ਕਹਿੰਦੇ ਨਿਤ ਮੁਹਿੰਮਾਂ, ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ। ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਹ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ, ਉਹ ਕਮੇਟੀ ਜਦੋਜਹਿਦ ਕਰ ਰਹੀ ਆ, ਪਰ ਸਮਾਂ ਜਿਹੜਾ ਉਹ ਸਾਨੂੰ ਵਿੱਚ ਇੱਕ ਸਮਾਂ ਮਿਲਿਆ ਵੀ ਸੀ, ਪਰ ਉਹ ਗਾਂਹ ਸਮੇਂ ਦੀ ਅਸੀਂ ਉਡੀਕ ਦੇ ਵਿੱਚ ਆ। ਮੈਂ ਪੰਜਾਬ ਸਰਕਾਰ ਤੋਂ ਉਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ, ਉਹ ਵਿਚੋਲੇ ਤਾਂ ਬਣ ਗਏ, ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਹੀ ਕੱਖ ਨਹੀਂ। ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ, ਆਹ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ, ਤੇ ਉੱਥੇ ਇਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਕ ਇੱਕ ਪਾਸੇ ਬੈਠਾ, ਦੂਆ ਮੁਲਕ ਦੂਏ ਪਾਸੇ ਬੈਠਾ। ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀ ਆ, ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ, ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ, ਕਿਉਂਕਿ ਕਿਸਾਨੀ ਜੇ ਪੰਜਾਬ 'ਚ ਕੋਲੈਪਸ ਕਰ ਗਈ ਜਾਂ ਹਰਿਆਣੇ 'ਚ ਕੋਲੈਪਸ ਕਰ ਗਈ, ਤੇ ਫਿਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ, ਉਹ ਵੀ ਪੰਜਾਬੀ ਉੱਥੇ ਬੈਠੇ ਆ, ਤੇ ਫਿਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ।